ਜਦੋਂ ਮੀਡੀਆ ਸਾਹਮਣੇ ਆਉਣਾ ਉਦੋਂ ਕਿਸਾਨਾਂ ਦੇ ਹੱਕ ਦੀ ਗੱਲ ਕਰਨੀ ਤੇ ਬਾਅਦ ਚੋਂ ਜਦੋਂ ਹੁਣ ਪਰਾਲੀ ਨੂੰ ਅੱਗ ਕਿਸਾਨ ਲਾ ਰਿਹਾ ਉਦੋਂ ਉਹਨਾਂ ਦੇ ਪਰਚੇ ਪਾ ਦੇਣੇ। ਇਹ ਕੌਣ ਲੋਕ ਨੇ ਫਿਰ ਮਾਨ ਸਾਹਿਬ? ਇਹ ਵੀ ਤੁਹਾਡੇ ਹੋਏ ਲ- ਛੱਡੇ ਲੋਕ ਨੇ ਜਿਹੜੇ ਕਿਸਾਨਾਂ ਦੇ ਪਰਚੇ ਪਾ ਰਹੇ ਨੇ। ਪਹਿਲਾਂ ਵੀਡੀਓ ਦੇਖੋ ਵੀ ਕੀ ਕਹਿ ਰਹੇ ਨੇ ਸੀਐਮ ਸਾਹਿਬ।
ਹਜੇ ਤਾਂ ਸਾਡੀ ਤਾਂ ਸੱਤਰ ਅੱਸੀ ਪਰਸੈਂਟ ਤਾਂ ਹਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ। ਤੇ ਨਾਲੇ ਧੂੰਆਂ ਕਹਿੰਦੇ ਦਿੱਲੀ ਪਹੁੰਚ ਗਿਆ। ਦਿੱਲੀ ਧੂੰਆਂ ਪਹੁੰਚਣ ਵਾਸਤੇ ਨਾ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ ਤਾਰਨ ਤੋਂ ਜਾਂ ਲੁਧਿਆਣੇ ਤੋਂ ਧੂੰਆਂ ਪਹੁੰਚਣ ਨੂੰ ਦਸ ਦਿਨ ਲੱਗ ਜਾਣਗੇ, ਹਵਾ ਚੱਲਦੀ ਰਹੀ। ਠੀਕ ਹੈ, ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ 'ਚ ਧੂੰਆਂ। ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ, ਯੂਪੀ ਵੀ ਤਾਂ। ਅੱਛਾ, ਧੂੰਆਂ ਜਾ ਕੇ ਦਿੱਲੀ ਖੜ ਜਾਂਦਾ, ਫਿਰ ਦਿੱਲੀ ਤੋਂ ਵੀ ਗਾਹਾਂ ਲੱਗ ਜਾਂਦਾ ਹੋਣਾ। ਫਿਰ ਰਾਜਸਥਾਨ ਵੀ ਹੈ, ਹਰਿਆਣਾ ਵੀ ਹੈ, ਯੂਪੀ ਵੀ ਹੈ, ਉਹ ਵੀ ਫਸਲਾਂ ਬੀਜਦੇ ਨੇ, ਉਹ ਵੀ ਝੋਨਾ ਉਹਨਾਂ ਕੋਲ ਵੀ ਹੁੰਦਾ। ਤੇ ਹੁਣ ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਝੋਨਾ ਦੇਵਾਂਗੇ।